ਦੇਖੋ ਅੱਜ ਅਸੀਂ ਆਪਣੀਆਂ ਮੰਗਾਂ ਮੁਸ਼ਕਲਾਂ ਨੂੰ ਲੈ ਕੇ ਜਿਹੜੀ ਮਾਨਯੋਗ ਪ੍ਰਮੁਖ ਸਕੱਤਰ ਟਰਾਂਸਪੋਰਟ ਜੀ ਦੀ ਮੀਟਿੰਗ ਬੁਲਾਈ ਸੀ ਉਹਦੇ 'ਚ ਪਹੁੰਚੇ ਸੀ ਲਗਭਗ 3-4 ਰੌਂਡਾਂ ਦੇ ਵਿੱਚ ਮੀਟਿੰਗ ਹੋਈ ਆ ਪਰ ਮੀਟਿੰਗ ਵਾਰ-ਵਾਰ ਬੀਚੇ ਟੱ ਰਹੀ ਆ ਕਿਉਂਕਿ ਸਾਡੀ ਲੰਬੇ ਸਮੇਂ ਤੋਂ ਮੰਗਾਂ ਮੁਸ਼ਕਲਾਂ ਤੇ ਮੀਟਿੰਗਾਂ ਹੁੰਦੀਆਂ ਆ ਰਹੀਆਂ ਜਦੋਂ ਵੀ ਮੀਟਿੰਗ ਹੁੰਦੀ ਆ ਉਦੋਂ ਹੀ ਸਮੇਂ ਦੀ ਮੰਗ ਕੀਤੀ ਜਾ ਰਹੀ ਆ ਅੱਜ ਫੇਰ ਉਹੀ ਗੱਲਾਂ ਕਿ ਜਿਵੇਂ ਸਾਡੀਆਂ ਮੰਗਾਂ ਮੁਸ਼ਕਲਾਂ ਨੂੰ ਪੂਰੀਆਂ ਕਰਨ ਦੀ ਬਜਾਏ ਜਿਹੜਾ ਕਿਲੋਮੀਟਰ ਬੱਸਾਂ ਦਾ ਟੈਂਡਰ ਲਿਆਂਦਾ ਗਿਆ ਜਿਹਦੇ ਅਸੀਂ ਵਾਰ-ਵਾਰ ਮੰਗ ਕਰਦੇ ਆ ਰਹੇ ਆ ਕਿ ਕਿਲੋਮੀਟਰ ਵਿਭਾਗ ਲਈ ਘਾਟੇ ਦੀ ਇਹਨੂੰ ਰੱਦ ਕੀਤਾ ਜਾਵੇ ਪਰ ਮੈਨੇਜਮੈਂਟ ਵੱਲੋਂ ਵਾਰ-ਵਾਰ ਇਹ ਕਿਹਾ ਜਾ ਰਿਹਾ ਕਿ ਅਸੀਂ ਇਹਨੂੰ ਮੁਲਤਵੀ ਕਰ ਦਿੰਦੇ ਆ ਕੁਝ ਸਮੇਂ ਵਾਸਤੇ ਪਰ ਉਹਨੂੰ ਰੱਦ ਨਹੀਂ ਕੀਤਾ ਜਾ ਰਿਹਾ ਜਿਹਦਾ ਸਾਡਾ ਰੋਸ ਆ ਰਿਹਾ ਔਰ ਨਾਲ ਹੀ ਜਿਹੜੀਆਂ ਸਾਡੀਆਂ ਮੰਗੀਆਂ ਹੋਈਆਂ ਮੰਗਾਂ ਸੀਗੀਆਂ ਜਿਵੇਂ ਪਿਛਲੇ ਸਮੇਂ ਸਾਡੀ ਮੰਗ ਸੀ ਕਿ ਜਿਹੜੀ ਕਮੇਟੀ ਦੀ ਰਿਪੋਰਟ ਆ ਉਹਨੂੰ ਸਮਾਂ ਲੱਗ ਰਿਹਾ ਜਿਹੜੀਆਂ ਸਾਡੇ ਵਿਭਾਗ ਦੇ ਵਿੱਚ ਮੁਲਾਜ਼ਮ ਕੰਮ ਕਰਦੇ ਆ ਉਹ ਤੇ ਸਰਵਿਸ ਰੂਲ ਲਾਗੂ ਕੀਤੇ ਜਾਣ ਕਿਉਂਕਿ ਮਾਰੂ ਕੰਡੀਸ਼ਨਾਂ ਨਾਲ ਲਗਾਤਾਰ ਕਿਤੇ ਨਾ ਕਿਤੇ ਕੰਡੀਸ਼ਨਾਂ ਲਾ ਕੇ ਕੱਢਿਆ ਜਾ ਰਿਹਾ ਉਹ ਲਾਗੂ ਸਰਵਿਸ ਰੂਲ ਲਾਗੂ ਕੀਤੇ ਜਾਣ ਉਹਦੇ ਵਾਸਤੇ ਉਹਨਾਂ ਨੇ ਕੰਡੀਸ਼ਨਾਂ ਨੂੰ ਵਿੱਚ ਰਿਵਾਈਜ਼ ਕਰਦੇ ਹੋયા ਉਹਦੇ ਚ ਰਾਹਤ ਦਿੰਦੇ ਆ ਕਮੇਟੀ ਦੀਆਂ ਜਿਹੜੀਆਂ ਮੀਟਿੰਗਾਂ ਸੀਗੀਆਂ ਉਹ ਕਰਕੇ ਤੇ ਫਾਈਨਲ ਰਿਪੋਰਟ ਲਾਗੂ ਕਰਨ ਦਾ ਭਰੋਸਾ ਦਿੱਤਾ ਸੀ ਪਰ ਉਹਨੂੰ ਵੀ ਅੱਜ ਕਿਤੇ ਨਾ ਕਿਤੇ ਸਮਾਂ ਮੰਗ ਕੇ ਜਾਂ ਟਾਈਮ ਟਪਾਉਣ ਵਾਲੀ ਗੱਲਬਾਤ ਜਿਹੜੀ ਉਹ ਸਾਹਮਣੇ ਆਈ ਆ ਕਿਤੇ ਨਾ ਕਿਤੇ ਨਹੀਂ ਲਾਗੂ ਕਿੱਤੀ ਇਸੇ ਤਰ੍ਹਾਂ ਹੀ ਜਿਹੜੀਆਂ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਜਿਹੜੇ ਮੁਲਾਜ਼ਮ ਕੱਢੇ ਸੀ ਉਹਨਾਂ ਨੂੰ ਬਹਾਲ ਕਰਨਾ ਸੀਗਾ ਉਹ ਵੀ ਕਿਤੇ ਨਾ ਕਿਤੇ ਨਜ਼ਰਅੰਦਾਜ਼ ਕੀਤਾ ਉਹਦੇ ਵਾਸਤੇ ਵੀ ਸਮੇਂ ਦੀ ਮੰਗ ਕੀਤੀ ਜੋ ਪਿਛਲੀਆਂ ਮੀਟਿੰਗਾਂ 'ਚ ਮੰਗ ਹੁੰਦੀ ਆ ਰਹੀ ਨਾਲ ਹੀ ਸਾਡੀ ਮੰਗ ਸੀ ਕਿ ਜਿਹੜੀ ਪਾਲਿਸੀ ਨੂੰ ਲਗਭਗ ਸਾਲ ਤੋਂ ਉੱਪਰ ਸਮਾਂ ਲੱਗ ਗਿਆ ਕਿਉਂਕਿ ਵਾਰ-ਵਾਰ ਸਰਕਾਰ ਚਾਹੁੰਦੀ ਆ ਕਿ ਇਹਦਾ ਡਿਸੀਜਨ ਜਿਹੜਾ ਵਾ ਉਹ ਫਾਈਨਲ ਤੇ ਆ ਪਰ ਅਸੀਂ ਉੱਥੇ ਮੰਗ ਕੀਤੀ ਸੀ ਕਿ ਇਹਦੀ ਮੀਟਿੰਗ ਜਿਹੜੀ ਉਹ ਮੁੱਖ ਮੰਤਰੀ ਸਾਹਿਬ ਨਾਲ ਫਿਕਸ ਕੀਤੀ ਜਾਵੇ ਤੇ ਸਾਡਾ ਫਾਈਨਲ ਜਿਹੜਾ ਮੰਗਾਂ ਦਾ ਹੱਲ ਕੱਢਿਆ ਜਾਵੇ ਤੇ ਆਊਟਸੋਰਸ ਦਾ ਥਾ ਖਤਮ ਕੀਤੀ ਜਾਵੇ ਤੇ ਕੱਚੇ ਮਲਾਜ਼ਮਾਂ ਨੂੰ ਜਿਹੜਾ ਪੱਕਾ ਕੀਤਾ ਜਾਵੇ ਉਹ ਇਹੋ ਜਿਹੀ ਜਿਹੜੀ ਵੱਖਰੀ ਪੌਣ ਸੀ ਜਿਹੜੀ ਵਿਭਾਗ ਦੀ ਬਣਾਈ ਹੋਈ ਆ ਉਹ ਲਾਗੂ ਕਰਵਾਈ ਜਾਵੇ ਪਰ ਲਗਾਤਾਰ ਜੇ ਕਹੀਏ ਕਿ ਉਹ ਮੀਟਿੰਗਾਂ ਤੋਂ ਜਿਹੜੀਆਂ ਪਿਛਲੇ ਸਮੇਂ ਚ ਹੁੰਦੀਆਂ ਸੀਗੀਆਂ ਉਸੇ ਤਰ੍ਹਾਂ ਅੱਜ ਵੀ ਜਿਹੜੀ ਚਾਰ ਰੌਂਡਾਂ ਦੇ ਵਿੱਚ ਮੀਟਿੰਗ ਹੋਈ ਆ ਉਹ ਬਿਸਤਰ ਰਹੀ ਆ ਕੋਈ ਵੀ ਮੰਗਦਾ ਹੱਲ ਜਿਹੜਾ ਉਹ ਠੋਸ ਨਹੀਂ ਨਿਕਲਿਆ ਜਿਹਦੇ ਕਾਰਨ ਜਥੇਬੰਦੀ ਵੱਲੋਂ ਤੁਰੰਤ ਜਿਹੜੇ ਆਪਣੀ ਹੜਤਾਲ ਦਰਾਂ ਨੇ ਜਿਹੜੇ ਪ੍ਰੋਗਰਾਮ ਚੱਲ ਰਹੇ ਉਹਨਾਂ ਨੂੰ ਸਟੈਂਡ ਕਰਦੇ ਆ ਜਿਵੇਂ ਕੱਲ ਮੁੱਖ ਮੰਤਰੀ ਟਰਾਂਸਪੋਰਟ ਮੰਤਰੀ ਕਿੱਥੇ ਝੰਡਾ ਲਹਿਰਾਉਣ ਜਾਣਗੇ ਆਜ਼ਾਦੀ ਦਿਵਸ ਦਾ ਉੱਥੇ ਅਸੀਂ ਗ੍ਰਾਮੀਂ ਦਿਵਸ ਵਜੋਂ ਕਿਉਂਕਿ ਅੱਜ 14 ਤਰੀਕ ਹੋਣ ਦੇ ਬਾਵਜੂਦ ਅਜੇ ਤੱਕ ਕੱਚੇ ਮੁਲਾਜ਼ਮਾਂ ਦੀਆਂ ਤਨਖਾਹਾਂ ਯਾਰੀ ਨਹੀਂ ਹੋਈਆਂ ਤੇ ਨਾਲ ਹੀ ਠੇਕੇਦਾਰ ਵਿਚੋਲਿਆਂ ਵੱਲੋਂ ਲਗਾਤਾਰ ਸ਼ੋਸ਼ਣ ਕੀਤਾ ਜਾ ਰਿਹਾ ਔਰ ਨਾਲ ਹੀ ਜਿਹੜੀ ਸਰਕਾਰ ਕਹਿੰਦੀ ਸੀ ਕਿ ਅਸੀਂ ਭਗਤ ਸਿੰਘ ਦੀ ਪੱਗ ਮੰਨ ਕੇ ਸੱਤਾ 'ਚ ਆਏ ਆ ਤੇ ਅਸੀਂ ਇਹਨਾਂ ਨੂੰ ਤੇ ਵਿਭਾਗਾਂ ਦਾ ਨਿੱਜੀਕਰਨ ਬੰਦ ਕਰਾਂਗੇ ਠੇਕੇਦਾਰੀ ਪ੍ਰਥਾ ਬੰਦ ਕਰਾਂਗੇ ਉਹ ਕਿਲੋਮੀਟਰ ਬੱਸਾਂ ਦਾ ਟੈਂਡਰ ਲੈ ਕੇ ਆ ਰਹੀ ਆ ਸੋ ਸਮੂਹ ਵਰਕਰ ਸਾਥੀਆਂ ਨੂੰ ਬੇਨਤੀ ਆ ਕਿ ਉਹ ਆਪਣੀ ਤਿਆਰੀ ਕਰਕੇ ਡੰਡੇ ਝੰਡੇ ਲੈ ਕੇ ਤੇ ਆਪਣੇ ਜਿਹੜੇ ਹੱਕਾਂ ਦੀ ਆਵਾਜ਼ ਨੂੰ ਬੁਲੰਦ ਕਰਦੇ ਹੋਏ ਤੇ ਜਿੱਥੇ-ਜਿੱਥੇ ਜਥੇਬੰਦੀ ਵੱਲੋਂ ਡਿਊਟੀ ਲਾਈ ਆ ਉੱਥੇ ਪਹੁੰਚ ਕੇ ਆਪਣੇ ਜਾਬਤੇ 'ਚ ਰਹਿ ਕੇ ਤੇ ਸੰਘਰਸ਼ ਨੂੰ ਸਫਲ ਬਣਾਉਣਾ ਨਾਲ ਹੀ ਅਸੀਂ ਕਿਸਾਨ ਮਜ਼ਦੂਰ ਮੁਲਾਜ਼ਮ ਭਰਾਤਰੀ ਜਥੇਬੰਦੀਆਂ ਨੂੰ ਬੇਇੱਜ਼ਤੀ ਕਰਦੇ ਆ ਕਿ ਇਹ ਮੰਗਾਂ ਮੁਲਾਜ਼ਮਾਂ ਦੇ ਨਾਲ-ਨਾਲ ਇਹ ਲੋਕਾਂ ਦੀਆਂ ਮੰਗਾਂ ਨੇ ਇਸ ਵਿਭਾਗ 'ਚ ਅੱਜ ਵੱਡੇ ਪੱਧਰ ਤੇ ਬਸਾਂ ਦੀ ਘਾਟ ਹੈ ਇਹ ਕਰੇ ਸੇ ਵਿਭਾਗ 'ਚ ਬਸਾਂ ਪਹਿਣਗੀਆਂ ਲੋਕਾਂ ਨੂੰ ਰੁਜ਼ਗਾਰ ਵੀ ਮਿਲੂਗਾ ਤੇ ਨਾਲ ਨਾਲ ਇਹ ਵਿਭਾਗ ਦਾ ਨਿਜੀਕਰਨ ਹੋਣ ਤੋਂ ਬਚੂ ਲੋਕਾਂ ਨੂੰ ਜਿਹੜੀ ਸਫਰ ਸਹੂਲਤ ਮਿਲੂਗੀ ਸੋ ਇਸ ਕਰਕੇ ਲੋਕਾਂ ਦੀਆਂ ਮੰਗਾਂ ਪੂਰੀਆਂ ਕਰਾਉਣ ਲਈ ਮੁਲਾਜ਼ਮਾਂ ਦੀਆਂ ਮੰਗਾਂ ਪੂਰੀਆਂ ਕਰਾਉਣ ਲਈ ਆਪਣੇ ਪੰਜਾਬ ਦੇ ਵਿੱਚ ਵਿਰਾਸਤੀ ਵਿਭਾਗਾਂ ਨੂੰ ਬਚਾਉਣ ਲਈ ਸਾਡਾ ਸਹਿਯੋਗ ਕਰੋ ਔਰ ਜਿੱਥੇ ਵੀ ਜਥੇਬੰਦੀ ਵੱਲੋਂ ਪ੍ਰੋਗਰਾਮ ਦਿੱਤਾ ਗਿਆ ਵਾ ਉਹਨੂੰ ਸਫਲ ਬਣਾਉਣ ਲਈ ਵੱਧ ਚੜ ਕੇ ਸਾਡਾ ਸਹਿਯੋਗ